ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਯੁੱਧ ਨਸ਼ਿਆਂ ਵਿਰੁੱਧ ਜਿਹੜੇ ਕਿ ਸਰਦਾਰ ਭਗਤ ਸਿੰਘ ਜੀ ਮਾਨ ਜੀ, ਜਿਨ੍ਹਾਂ ਦੀ ਯੋਗ ਅਗਵਾਈ ਦੇ ਹੇਠ ਜਿਹੜੇ ਕਿ ਆਪਾਂ ਦੇਖ ਰਹੇ ਕਿ ਜਿਹੜੇ ਕਿ ਨਸ਼ੇ ਤਸਕਰ ਆ, ਜਿਹੜੇ ਕਿ ਨਸ਼ਾ ਇੰਨਾ ਕੁ ਫੈਲਾ ਦਿੱਤਾ ਪੰਜਾਬ ਦੇ ਵਿੱਚ, ਜਿੱਥੇ ਕਿ ਸਾਡੇ ਭੈਣ ਭਰਾ, ਸਾਡੀਆਂ ਬੇਟੀਆਂ ਜਿਹੜੀਆਂ ਕਿ ਇੱਕ ਨਸ਼ੇ ਦੇ ਆਦੀ ਹੋ ਚੁੱਕੀਆਂ ਸੀਗੀਆਂ, ਜਿਹੜਾ ਕਿ ਇਹ ਯੁੱਧ ਨਸ਼ਿਆਂ ਦੇ ਵਿਰੁੱਧ ਸਰਦਾਰ ਭਗਤ ਸਿੰਘ ਜੀ ਯੋਗ ਅਗਵਾਈ ਦੇ ਹੇਠ ਜਿਹੜਾ ਕਿ ਉਪਰਾਲਾ ਕੀਤਾ ਗਿਆ ਹੈ, ਕਿਉਂਕਿ ਮੈਂ ਇਹ ਬਹੁਤ ਸ਼ਲਾਘਾਯੋਗ ਕਦਮ ਸਮਝਦਾ, ਜਿੱਥੇ ਕਿ ਸਾਡਾ ਪੰਜਾਬ ਇੱਕ ਖੁਸ਼ਹਾਲ ਸੂਬਾ ਸੀ, ਜਿਹੜਾ ਕਿ ਅੱਜ ਨਸ਼ੇ ਦੀ ਦਲਦਲ ਦੇ ਵਿੱਚ ਇੰਨਾ ਕੁ ਫਸ ਚੁੱਕਿਆ। ਸਾਡੀ ਜਿਹੜੀ ਨੌਜਵਾਨ ਪੀੜ੍ਹੀ ਆ, ਕਿਉਂਕਿ ਆਪਣੇ ਜਿਹੜੇ ਕਿ ਸਾਡੇ ਭੈਣ ਭਰਾ ਜਿਹੜੇ ਬੱਚੇ ਆ, ਉਹ ਬੱਚਿਆਂ ਨੂੰ ਬਾਹਰ ਕੱਢਣ ਤੋਂ ਵੀ ਗੁਰੇਜ਼ ਕਰ ਰਹੇ ਨੇ ਕਿ ਸਾਡਾ ਬੱਚਾ ਕਿਹੜਾ ਨਸ਼ੇ ਦਾ ਆਦੀ ਨਾ ਹੋ ਜੇ। ਜਿੱਥੇ ਪੰਜਾਬ ਸਰਕਾਰ ਨੇ ਇਹ ਉਪਰਾਲਾ ਕੀਤਾ ਵਾ, ਬਹੁਤ ਸ਼ਲਾਘਾਯੋਗ ਕਦਮ ਕੀਤਾ ਇਹ, ਕਿਉਂਕਿ ਜਿੱਥੇ ਸਾਡੀ ਜ਼ਿੰਮੇਵਾਰੀ ਬਣਦੀ ਆ ਕਿ ਅੱਜ ਸਿਟੀ ਸਾਊਥ ਦੇ ਵਿੱਚ 2 ਨੰਬਰ ਸਿਟੀ ਦੇ ਵਿੱਚ ਖੜ੍ਹੇ ਆ, ਕਿਉਂਕਿ ਮਾਨਯੋਗ SHO ਸਾਹਿਬ ਤੇ ਜਿੰਨੇ ਕਿ ਪੁਲਿਸ ਪ੍ਰਸ਼ਾਸਨ ਜਿਹੜਾ ਕਿ ਇਸ ਯੋਗ ਅਗਵਾਈ ਦੇ ਹੇਠ ਜਿਹੜੇ ਕਿ ਨਸ਼ੇ ਤਸਕਰਾਂ ਨੂੰ ਜਿਹੜੇ ਕਿ ਫੜ ਰਹੇ ਆ, ਉੱਥੇ ਸਾਡਾ ਜਿਹੜਾ ਕਿ ਜਿੱਥੇ ਸਾਡੀ ਸਹਿਯੋਗ ਹੋਊਗੀ, ਕਿਉਂਕਿ ਮੈਂ 4 ਸਾਲ ਹੋ ਗਏ ਤਕਰੀਬਨ MC ਬਣਿਆ ਨੂੰ, ਮੈਂ ਇੱਕ ਵੀ ਜਿਹੜਾ ਕਿ ਨਸ਼ਾ ਤਸਕਰ ਹੋਵੇ ਜਾਂ ਜਿਹੜਾ ਕਿ ਇਹ ਜਿਹੇ ਨਸ਼ਿਆਂ ਦਾ ਧੰਦਾ ਕਰਦਾ ਹੋਵੇ, ਮੈਂ ਉਹਨਾਂ ਦੇ ਨਾਲ ਅੱਜ ਤੱਕ ਵੀ ਜਾਂ ਉਹਨਾਂ ਨੂੰ ਛਡਾਉਣ ਜਾਂ ਕਿਸੇ ਵੀ ਉਹਨਾਂ ਦਾ ਕੋਈ ਸਹਿਯੋਗ ਨਹੀਂ ਕੀਤਾ। ਮੈਂ ਅੱਜ ਤੋਂ 2 ਸਾਲ ਪਹਿਲਾਂ ਵੀ ਆਪਦੇ ਵਾਰਡ ਦੇ ਵਿੱਚ ਇਹ ਵੀਡੀਓ ਵਾਇਰਲ ਕੀਤੀ ਸੀ ਵੀ ਜਿਹੜਾ ਕੋਈ ਨਸ਼ਿਆਂ ਵਾਲਾ ਵੀਰ ਆ ਜਾਂ ਭੈਣ ਆ ਸਾਡੀ, ਉਹ ਮੇਰੇ ਕੋਲ ਬਿਲਕੁਲ ਨਾ ਆਵੇ, ਕਿਉਂਕਿ ਜਿੱਥੇ ਸਾਡੀ ਸੇਵਾ ਬਣਦੀ ਆ, ਚਾਹੇ ਕੋਈ ਨਸ਼ਿਆਂ ਦੀ ਗੱਲ ਹੋਵੇ, ਜੇ ਕਿ ਹੋਰ ਸੇਵਾਵਾਂ ਸਾਡੇ ਕੋਲ ਹੈਗੀਆਂ ਵਾ, ਅਸੀਂ ਸੇਵਾ ਨੂੰ 24 ਘੰਟੇ ਸਮਰਪਿਤ ਆ। ਸਾਡੇ ਭਰਾ ਪ੍ਰਵੀਨ ਸ਼ਰਮਾ ਜੀ ਮੇਅਰ ਸਾਹਿਬ ਤੇ ਸਾਡੇ MC ਸਾਹਿਬ, ਜਿੱਥੇ ਸਾਡੀ ਲੋੜ ਪਊਗੀ ਅਸੀਂ ਸਰਕਾਰ ਦੇ ਨਾਲ ਖੜ੍ਹੇ ਹਾਂ ਤੇ ਪੁਲਿਸ ਪ੍ਰਸ਼ਾਸਨ ਨਾਲ ਖੜ੍ਹੇ ਹਾਂ। ਪਰ ਪੁਲਿਸ ਪ੍ਰਸ਼ਾਸਨ ਨੂੰ ਇੱਕ ਬੇਨਤੀ ਜ਼ਰੂਰ ਕਰਦੇ ਹਾਂ, ਕਿਉਂਕਿ ਜਿੱਥੇ ਇਨਫੋਰਮੇਸ਼ਨ ਮਿਲਦੀ ਆ, ਆਮ ਤੌਰ ਜ਼ਿਆਦਾਤਰ ਕੀ ਹੁੰਦਾ ਕਿ ਜਿਹੜੇ ਕਿ ਚਾਹੇ SHO ਸਾਹਿਬ ਆ, ਚਾਹੇ ASI ਆ ਜਾਂ ਕੋਈ ਪੁਲਿਸ ਪ੍ਰਸ਼ਾਸਨ ਆ, ਨਾਲ ਦੀ ਨਾਲ ਜਿਹੜੀ ਕਿ ਇਹ ਜੋ ਕੋਈ ਇਨਫੋਰਮੇਸ਼ਨ ਦਾ ਤਾਂ ਲੀਕ ਆਊਟ ਹੋ ਜਾਂਦੀ ਆ ਤੇ ਉਹ ਜਿਹੜਾ ਕਿ ਭਰਾ ਵਾ ਸਾਡਾ, ਭੈਣ ਜਿਹੜੇ ਕਿ MC ਆ ਜਾਂ ਉਹ ਇਸ ਜਿਹੜੇ ਕਿ ਨਸ਼ਾ ਤਸਕਰ ਦੇ ਉਹਨਾਂ ਦਾ ਸ਼ਿਕਾਰ ਹੋ ਜਾਂਦਾ। ਮੈਂ ਇਹ ਅਪੀਲ ਕਰਦਾ, ਬੇਨਤੀ ਕਰਦਾ ਵਾਂ ਪੁਲਿਸ ਪ੍ਰਸ਼ਾਸਨ ਨੂੰ ਵੀ ਜੇ ਤੁਹਾਨੂੰ ਕੋਈ ਇਨਫੋਰਮੇਸ਼ਨ ਦਾ, ਉਹਦੀ ਕੀ ਜਿਹੜੀ ਕਿ ਗੁਪਤ ਉਹਦੀ ਇਨਫੋਰਮੇਸ਼ਨ ਰੱਖੀ ਜਾਵੇ, ਤਾਂ ਜੋ ਆਪਣੇ, ਕਿਉਂਕਿ ਜਿਹੜਾ ਹਰੇਕ ਭਰਾ ਸਾਡਾ ਜਿਹੜਾ ਕਿ ਪਰਿਵਾਰ ਦਾ ਪਾਲਣ ਪੋਸ਼ਣ ਕਰਦਾ, ਕਿਉਂਕਿ ਹਰੇਕ ਭਰਾ ਅੱਜ ਆਪਣੀ ਤੰਗੀ ਦੇ ਦੌਰ ਦੇ ਵਿੱਚੋਂ ਗੁਜ਼ਰਿਆ, ਚਾਹੇ ਕੋਈ MC ਸਾਹਿਬ ਹੋਵੇ, ਕੋਈ ਵੀ ਹੋਵੇ, ਕਿਉਂਕਿ ਉਹਦੀ ਸਿਕਿਉਰਿਟੀ ਵੀ ਜਿਹੜੀ ਕਿ ਪੁਲਿਸ ਪ੍ਰਸ਼ਾਸਨ ਦੀ ਜਿਹੜੀ ਬਣਦੀ ਆ।
ਕਿੰਨੇ ਐਮਸੀ ਪਹੁੰਚੇ ਨੇ, ਕਿੰਨੇ ਵਾਰਡ ਦੇ ਪਾਰਸ਼ਦ ਪਹੁੰਚੇ ਨੇ ਯਾਰ, ਕੀ ਪ੍ਰਣ ਲਿੱਤਾ ਗਿਆ?
ਅੱਜ ਸਾਡੇ ਕੋਲ 5 MC ਆ ਤੇ ਅਸੀਂ ਜਿਹੜੇ ਕਿ ਬਾਕੀ ਵੀ ਆਮ ਆਦਮੀ ਪਾਰਟੀ ਦੇ ਕੌਂਸਲਰ ਸਾਹਿਬ ਆ, ਉਹਨਾਂ ਨੂੰ ਅਸੀਂ ਬੇਨਤੀ ਕਰਾਂਗੇ ਕਿ ਤੁਸੀਂ ਵੱਧ ਤੋਂ ਵੱਧ ਸਹਿਯੋਗ ਕਰੋ, ਕਿਉਂਕਿ ਅਸੀਂ ਜਿਹੜਾ ਕਿ ਸਾਡਾ ਵੀ ਇਹ ਮੁੱਖ ਟੀਚਾ ਆ, ਕਿਉਂਕਿ ਜਿੱਥੇ ਸਾਡਾ ਪੰਜਾਬ ਹੱਸਦਾ ਵਸਦਾ ਪੰਜਾਬ, ਸਾਡਾ ਰੰਗਲਾ ਪੰਜਾਬ ਪਹਿਲਾਂ ਦੀ ਤਰ੍ਹਾਂ ਬਣ ਜੇ, ਇਹੀ ਸਾਡੀ ਜਿਹੜੀ ਕਿ
ਕਿਸ ਤਰ੍ਹਾਂ ਦਾ ਪ੍ਰਣ ਲਿੱਤਾ ਗਿਆ ਜੀ ਸਾਰੇ ਪਾਰਸ਼ਦਾਂ ਵੱਲੋਂ?
ਪ੍ਰਣ ਜੀ ਦੇਖੋ ਜੀ, ਮੈਂ ਤਾਂ ਇੱਕ ਇਹੀ ਕਹਿ ਸਕਦਾ, ਇੱਕ ਬੇਨਤੀ ਕਰ ਸਕਦਾ, ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰਦਾ, ਕਿਉਂਕਿ ਹਰ ਜਿਹੜਾ ਵੀਰ ਆ ਸਾਡੇ MC ਸਾਹਿਬ ਆ, ਚਾਹੇ ਮੇਅਰ ਸਾਹਿਬ ਆ, ਕਿਉਂਕਿ ਮੈਂ ਆਪਣੀ ਗਰੰਟੀ ਦੇ ਸਕਦਾ, ਮੈਂ ਅੱਜ 4 ਸਾਲ ਦੇ ਵਿੱਚ ਵੀ ਕਿਸੇ ਨੂੰ ਵੀ ਅੱਜ ਤੱਕ ਜਿਹੜੀ ਕਿ ਸਪੋਰਟ ਨਹੀਂ ਕੀਤੀ, ਜਿਹੜਾ ਕਿ ਖਾਸ ਕਰਕੇ ਨਸ਼ਾ ਜਿਹੜਾ ਕਿ ਵੇਚਦਾ ਹੋਵੇ। ਪ੍ਰਸ਼ਾਸਨ ਨੂੰ ਜਿੱਥੇ ਕੋਈ ਸਾਡਾ ਭਰਾ ਜਾਂ ਸਾਡੀ ਭੈਣ ਨਸ਼ਾ ਜਿਹੜਾ ਕਿ ਛੱਡਣਾ ਚਾਹੂਗਾ, ਉਹਨਾਂ ਨੂੰ ਅਸੀਂ ਮੈਡੀਕਲ ਹਸਪਤਾਲ ਦੇ ਵਿੱਚ ਜਾਂ ਜਿਹੜੇ ਕਿ ਹੋਰ ਜਿਹੜੇ ਕਿ ਬ੍ਰਾਂਚਾਂ ਬਣੀਆਂ ਜਾਂ ਸੰਸਥਾ ਦੇ ਜਿਹੜੇ ਹਸਪਤਾਲ ਆਏ, ਉਹਨਾਂ ਦੇ ਵਿੱਚ ਅਸੀਂ ਐਡਮਿਟ ਵੀ ਕਰਵਾਵਾਂਗੇ। ਜੇ ਇਹਨਾਂ ਵੀ ਅਸੀਂ ਸਹਿਯੋਗ ਕਰ ਸਕਦੇ ਹਾਂ, ਸਾਰੇ ਅਸੀਂ MC ਸਾਹਿਬ ਰਲ ਮਿਲ ਕੇ ਉਹਨਾਂ ਭੈਣ ਭਰਾਵਾਂ ਦਾ ਅਸੀਂ ਸਹਿਯੋਗ ਕਰਾਂਗੇ, ਕਿਉਂਕਿ ਜੋ ਨਸ਼ੇ ਦੀ ਦਲਦਲ ਦੇ ਵਿੱਚੋਂ ਉਹ ਬਾਹਰ ਨਿਕਲ ਜਾਣ।
ਮੇਅਰ ਸਾਹਿਬ, ਆਮ ਤੌਰ ਤੇ ਦੇਖਿਆ ਜਾਂਦਾ ਕਿ ਜਦੋਂ ਕੋਈ ਇਸ ਤਰ੍ਹਾਂ ਪੁਲਿਸ ਫੜਦੀ ਹੈ ਕਿਸੇ ਨਸ਼ਾ ਤਸਕਰ ਨੂੰ ਤੇ ਪਿੱਛੇ ਇੱਕ ਪਾਰਸ਼ਦ ਜ਼ਰੂਰ ਆਉਂਦੇ ਨੇ ਉਹਨਾਂ ਨੂੰ ਛੁਡਾਉਣ ਨੂੰ, ਉਹ ਕਿਸ ਤਰ੍ਹਾਂ ਦਾ ਤੁਸੀਂ ਹੁਣ ਫੈਸਲਾ ਲਿੱਤਾ ਜੀ?
ਦੇਖੋ ਜੀ, ਇਹ ਤਾਂ ਬਿਲਕੁਲ ਹੀ ਗਲਤ ਆ। ਜਿੱਥੇ ਕਿ ਅਸੀਂ ਚਾਹੁੰਦੇ ਹਾਂ ਵੀ ਜਿਹੜਾ ਕਿ ਪੰਜਾਬ ਇੱਕ ਨਸ਼ੇ ਦੀ ਦਲਦਲ ਚੋਂ ਬਾਹਰ ਨਿਕਲ ਜੇ, ਕਿਉਂਕਿ ਜੇ ਸਾਡੇ ਸਾਰੇ ਭਰਾ, ਚਾਹੇ ਕੋਈ ਪ੍ਰਧਾਨ ਸਾਹਿਬ ਹੋਣ, ਚਾਹੇ ਕੋਈ ਜਿਹੜੇ ਕਿ ਜ਼ਿੰਮੇਵਾਰ ਨਾਗਰਿਕ ਹੁੰਦੇ ਆ ਸਾਡੇ ਵਾਰਡਾਂ ਦੇ, ਕਿਉਂਕਿ ਉਹਨਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਵੀ ਤੁਸੀਂ ਇਹਨਾਂ ਦਾ ਸਹਿਯੋਗ ਨਾ ਕਰੋ, ਕਿਉਂਕਿ ਜੋ ਇਹ ਨਸ਼ਾ ਜਿਹੜਾ ਕਿ ਅੱਜ ਜਿਹੜਾ ਵੇਚਦੇ ਆ ਜਾਂ ਵੰਡਦੇ ਆ, ਕਿਉਂਕਿ ਜੇ ਉਹ ਇਹ ਨਸ਼ੇ ਦੀ ਦਲਦਲ ਚੋਂ ਨਿਕਲ ਜਾਣਗੇ, ਉਹ ਤੁਹਾਡੀਆਂ ਜਿਹੜੀਆਂ ਦੁਆਵਾਂ ਵਾ ਸੱਚੇ ਪਾਤਸ਼ਾਹ, ਕਿਉਂਕਿ ਉਹ ਪਰਿਵਾਰ ਜਦੋਂ ਨਸ਼ਾ ਛੱਡ ਕੇ ਜਾਂ ਸਾਡੀ ਭੈਣ ਨਸ਼ਾ ਛੱਡ ਕੇ, ਉਹ ਦੁਆਵਾਂ ਤੁਹਾਡੇ ਤੇ ਜ਼ਰੂਰ ਅਸਰ ਕਰਨਗੀਆਂ। ਮੈਂ ਸਮਝਦਾ ਵੀ ਸਾਰੇ ਭਰਾਵਾਂ ਨੂੰ ਸਹਿਯੋਗ ਕਰਨਾ ਚਾਹੀਦਾ ਤੇ ਜਿਹੜਾ ਕਿ ਸਹਿਯੋਗ ਕਰਦਾ ਕਿ ਮੈਂ ਸਮਝਦਾ ਉੱਤੇ ਵੀ ਬਣਦੀ ਜਿਹੜੀ ਕਿ ਕਾਰਵਾਈ ਕੀਤੀ ਜਾਵੇ।
ਅੱਜ ਜਿਹੜਾ ਥਾਣਾ ਸਿਟੀ ਸਾਊਥ ਮੋਗਾ ਹੈਗਾ, ਇੱਥੇ ਆਮ ਆਦਮੀ ਪਾਰਟੀ ਦੇ ਜਿਹੜੇ ਮੇਅਰ ਸਾਹਿਬ ਨੇ, ਨਾਲ ਇਹਨਾਂ ਦੇ ਐਮਸੀ ਸਾਹਿਬ ਮੌਜੂਦ ਨੇ। ਇਹਨਾਂ ਨੇ ਆ ਕੇ ਜਿਹੜਾ ਇੱਕ ਮਤਾ ਸਾਨੂੰ ਰਿਸੀਵ ਕਰਾਇਆ, ਜਿਸ 'ਚ ਇਹਨਾਂ ਨੇ ਇੱਕ ਮਤਾ ਪਾਇਆ, ਜਿਸ 'ਚ ਇਹਨਾਂ ਨੇ ਦੱਸਿਆ, ਸਾਨੂੰ ਇਨਫੋਰਮੇਸ਼ਨ ਦਿੱਤੀ ਹੈ ਵੀ ਅੱਜ ਤੋਂ ਬਾਅਦ ਜਿਹੜੇ ਵੀ ਕੋਈ ਨਸ਼ਾ ਤਸਕਰ ਨੇ ਜਾਂ ਡਰੱਗ ਪੈਡਲਰ ਨੇ ਜਾਂ ਡਰੱਗ ਸਮਗਲਰ ਨੇ, ਉਹਨਾਂ ਦੇ ਖਿਲਾਫ ਜੇ ਕੋਈ ਕਾਰਵਾਈ ਹੁੰਦੀ ਹੈ, ਨਾ ਤੇ ਉਹਨਾਂ ਦੀ ਬੇਲ ਲੈਣ ਜਾਣਗੇ, ਨਾ ਇਹ ਉਹਨਾਂ ਦੀ ਪੈਰਵਾਈ ਕਰਨਗੇ। ਦੇਖੋ, ਬੜਾ ਵਧੀਆ ਇੱਕ ਸਰਕਾਰ ਨੇ ਇਨੀਸ਼ੀਏਟਿਵ ਲਿੱਤਾ ਜਿਹੜਾ ਯੁੱਧ ਨਸ਼ਿਆਂ ਵਿਰੁੱਧ, ਉਹਦੇ ਵਿੱਚ ਜਿਹੜਾ ਮੋਗਾ ਏਰੀਏ ਦੇ ਐਮਸੀ ਸਾਹਿਬਾਨ ਨੇ, ਉਹਨਾਂ ਨੇ ਵੀ ਆਪਣਾ ਯੋਗਦਾਨ ਪਾਇਆ ਵੀ ਜਿਹੜਾ ਅਸੀਂ ਜਿਹੜੀ ਪੰਜਾਬ ਸਰਕਾਰ ਦੀ ਮੁਹਿੰਮ ਹੈ, ਇਸ 'ਚ ਆਪਣਾ ਯੋਗਦਾਨ ਪਾਓ। ਉਹ ਜੇ ਕੋਈ ਤਸਕਰ ਸਾਡੇ ਕੋਲੋਂ ਫੜਿਆ ਜਾਂਦਾ ਹੈ, ਤਸਕਰ ਹੋਵੇ, ਪੈਡਲਰ ਹੋਵੇ, ਜੋ ਉਹਦੀ ਰਿਕਵਰੀ ਹੈਗੀ ਹੈ, ਅਸੀਂ ਉਸ ਦੇ ਹਿਸਾਬ ਨਾਲ ਬਣਦੀ ਕਾਰਵਾਈ ਜਿਹੜੀ ਆ ਉਸ ਤੇ ਪਹਿਲਾਂ ਵੀ ਕਰਦੇ ਆਏ ਹਾਂ ਤਾਂ ਅੱਗੇ ਵੀ ਕਰਾਂਗੇ।
ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਬੜੀ ਵਧੀਆ ਤਰੀਕੇ ਨਾਲ ਚਲਾਇਆ ਜਾ ਰਿਹਾ, ਪਰ ਐਮਸੀਆਂ ਦੀ ਜੇ ਗੱਲ ਕਰੀਏ, ਉਹ ਨਹੀਂ ਆਉਂਦੇ। ਜੇ ਹੋਰ ਲੋਕ ਨੇ ਜਿਹੜੇ ਕੋਈ ਮੋਹਤਬਾਰ ਆਪਦੇ ਆਪ ਨੂੰ ਪ੍ਰਧਾਨ ਬਣੇ ਹੋਏ ਨੇ, ਉਹ ਪਹਿਲਾਂ ਆ ਕੇ ਥਾਣੇ ਦੇ ਵਿੱਚ ਖੜੇ ਹੁੰਦੇ ਨੇ।
ਤੁਸੀਂ ਦੇਖੋ, ਇਸ 'ਚ ਮੈਂ ਤੁਹਾਨੂੰ ਪਹਿਲਾਂ ਹੀ ਜਾਣਕਾਰੀ ਦੇ ਚੁੱਕਿਆ, ਜੇ ਕੋਈ ਕਿਸੇ ਬੰਦੇ ਤੋਂ ਜਾਂ ਤਸਕਰ ਤੋਂ ਕੋਈ ਰਿਕਵਰੀ ਹੁੰਦੀ ਹੈ, ਉਹਦੇ ਜਿਹੜਾ ਹੈਗਾ ਅਸੀਂ ਉਸ ਤੇ ਜਿਹੜੀ ਬਣਦੀ ਕਾਰਵਾਈ ਤਾਂ ਕਰਨੀ ਕਰਨੀ ਹੈਗੀ ਹੈ, ਉਸ 'ਚ ਕੋਈ ਦੋ ਰਾਏ ਨਹੀਂ ਹੈ।
ਕਿੰਨੇ ਕੌਂਸਲਰ ਹੈ ਜਿਹੜੇ ਅੱਜ ਇਸ ਮਤੇ ਦੇ ਵਿੱਚ ਸ਼ਾਮਲ?
ਅੱਜ ਸਾਡੇ ਕੋਲ ਮੇਅਰ ਸਾਹਿਬ ਨੇ, ਨਾਲ ਪੰਜ ਕੌਂਸਲਰ ਸਾਹਿਬ ਨੇ।
ਕੀ ਤਸਕਰਾਂ ਨੂੰ ਚੇਤਾਵਨੀ ਕੀ ਦੇ ਰਹੇ ਹੋ?
ਇਹੀ ਤਸਕਰਾਂ ਨੂੰ ਇਹੀ ਵਾਰਨਿੰਗ ਦਵਾਂਗੇ ਵੀ ਜਿਹੜਾ ਇਹ ਸਰਕਾਰ ਦੀ ਬਹੁਤ ਇਸ ਜਿਹੜਾ ਇਹ ਮੁੱਦਾ ਹੈ, ਇਸ ਤੇ ਬਹੁਤ ਜ਼ਿਆਦਾ ਸਖਤੀ ਹੈਗੀ ਹੈ। ਪੰਜਾਬ ਪੁਲਿਸ ਵੀ ਇਸ ਦੇ ਖਿਲਾਫ ਜਿਹੜੀ ਕਾਰਵਾਈ ਹੈਗੀ ਹੈ, ਸਖਤ ਤੋਂ ਸਖਤ ਕਰੇਗੀ, ਤਾਂ ਕਰਕੇ ਜਿਹੜਾ ਕੰਮ ਹੈਗਾ ਛੱਡ ਦੇਣ। ਜਿਹੜਾ ਇੱਕ ਵਾਰੀ ਜਿਹੜਾ ਕੋਈ ਫੜਿਆ ਜਾਂਦਾ ਹੈ, ਅਸੀਂ ਉਸ ਤੇ ਜਿਹੜੀ ਬਣਦੀ ਕਾਰਵਾਈ ਕਰ ਦਿੰਦੇ ਹਾਂ। ਠੀਕ ਹੈ, ਇਹ ਸਾਡੀ ਇਹੀ ਕੋਸ਼ਿਸ਼ ਹੁੰਦੀ ਹੈ ਵੀ ਜਿਹੜੀ ਉਹਨਾਂ ਤੋਂ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਤਾਂ ਕਿ ਜਿਹੜੀ ਉਹਨਾਂ ਦੀ ਬੇਲ ਹੈਗੀ ਹੈ ਉਹ ਛੇਤੀ ਨਾ ਹੋ ਸਕੇ।
ਲੋਕਾਂ ਨੂੰ ਕੀ ਅਪੀਲ ਕਰੋ?
ਲੋਕਾਂ ਨੂੰ ਅਸੀਂ ਇਹੀ ਅਪੀਲ ਕਰਾਂਗੇ ਜਿਹੜਾ ਵੱਧ ਤੋਂ ਵੱਧ ਸਾਡਾ ਸਹਿਯੋਗ ਦੇਣ। ਇਹ ਜਿਹੜਾ ਪੰਜਾਬ ਸਰਕਾਰ ਦੀ ਬੜੀ ਚੰਗੀ ਮੁਹਿੰਮ ਹੈ, ਇਸ 'ਚ ਸਾਡਾ ਸਾਥ ਦੇਣ, ਸਾਨੂੰ ਇਨਫੋਰਮੇਸ਼ਨ ਸ਼ੇਅਰ ਕਰਨ। ਉਹਨਾਂ ਦੀ ਜਾਣਕਾਰੀ ਜਿਹੜੀ ਹੈਗੀ ਹੈ ਉਹ ਗੁਪਤ ਰੱਖੀ ਜਾਏਗੀ। ਭਾਵੇਂ ਮੇਰੇ ਪੰਜਾਬ ਸਰਕਾਰ ਦੀ ਹੈਲਪਲਾਈਨ ਹੈ, ਉਸ ਤੇ ਵੈਸੇ ਵੀ ਕਿਸੇ ਦੀ ਜਾਣਕਾਰੀ ਹੈ ਜਿਹੜੀ ਉਹ ਸ਼ੇਅਰ ਨਹੀਂ ਹੁੰਦੀ, ਉਹ ਸਿਰਫ ਜਿਹੜੇ ਹੈਲਪਲਾਈਨ ਦੇ ਆਪਰੇਟਰ ਨੇ ਉਹਨਾਂ ਤੱਕ ਹੀ ਸੀਮਿਤ ਰਹਿ ਜਾਂਦੀ ਹੈ, ਉਹ ਅੱਗੇ ਸ਼ੇਅਰ ਨਹੀਂ ਹੁੰਦੀ।
ਕਈ ਵਾਰ ਕੀ ਹੁੰਦਾ, ਤਸਕਰ ਦੀ ਜਾਣਕਾਰੀ ਕੋਈ ਬੰਦਾ ਦਿੰਦਾ ਤੇ ਉਹਦੀ ਲੀਕ ਆਊਟ ਹੋ ਜਾਂਦੀ, ਤਸਕਰ ਉਹਦੇ ਤੇ ਹੈਵੀ ਹੋ ਜਾਂਦੇ।
ਨਹੀਂ, ਇਸ ਚੀਜ਼ ਦੀ ਜ਼ਿੰਮੇਵਾਰੀ ਮੈਂ ਲੈਂਦਾ ਵੀ ਜਿਹੜਾ ਕੋਈ ਮੈਨੂੰ ਇਨਫੋਰਮੇਸ਼ਨ ਸ਼ੇਅਰ ਕਰੇਗਾ, ਉਹਦੀ ਇਨਫੋਰਮੇਸ਼ਨ ਸੀਕ੍ਰੇਟ ਰੱਖੀ ਜਾਏ।